ਮੇਰੀ ਤਾਂ ਚੰਨੀ ਸਾਹਿਬ ਨੂੰ ਵੀ ਇਹ ਬੇਨਤੀ ਹੈ ਕਿ ਬਹੁਤ ਵੱਡੇ ਲੀਡਰ ਨੇ, ਮੇਰੀ ਉਹਨਾਂ ਨੂੰ ਇਹੀ ਐਡਵਾਈਸ ਹੈ ਕਿ ਉਹ ਚਮਕੌਰ ਸਾਹਿਬ ਦਾ ਜਿਹੜਾ ਉਹਨਾਂ ਦਾ ਕਿਲ੍ਹਾ ਢਿਆ, ਉਸ ਨੂੰ ਵਾਪਸ ਜਾ ਕੇ ਜਿੱਤਣ। ਮੈਂ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਕਿ ਚੰਨੀ ਫੈਕਟਰ ਕਰਕੇ ਦੁਆਬਾ ਦੇ ਵਿੱਚ ਸਾਡੀਆਂ ਸੀਟਾਂ ਜਿੱਤੀਆਂ।
ਆਉਣਾ ਚਾਹੀਦਾ ਸੀ ਉਰੇ, ਇਸ ਸੀਟ ਤੇ ਤਾਂ ਲੜਨਾ ਚਾਹੀਦਾ ਕਿ ਨਹੀਂ ਲੜਨਾ?
ਤੇ ਮੇਰੀ ਤਾਂ ਉਹਨਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਜਿਹੜਾ ਉਹਨਾਂ ਦਾ ਲੋਸਟ ਗਰਾਊਂਡ ਹੈ ਚਮਕੌਰ ਸਾਹਿਬ, ਕਿ ਬਤੌਰ ਮੁੱਖ ਮੰਤਰੀ ਉਹ ਚਮਕੌਰ ਸਾਹਿਬ ਦੀ ਸੀਟ ਕਿਉਂ ਹਾਰੇ?
ਜੇ ਪਾਰਟੀ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੰਦੀ ਹੈ ਤਾਂ ਕੀ ਚੌਧਰੀ ਪਰਿਵਾਰ ਸਪੋਰਟ ਕਰੇਗਾ? ਇਹ ਬੇਨਤੀ ਵੀ ਹੈ ਚੰਨੀ ਉਹਨਾਂ ਨੂੰ ਕਿ ਸਾਡੇ ਘੱਟੋ ਘੱਟ ਸਾਡੀ ਸੀਟ ਦੇ ਉੱਤੇ ਤਾਂ ਨਾ ਆ ਕੇ ਤੁਸੀਂ ਇਸ ਤਰੀਕੇ ਨਾਲ ਘੁਸਪੈਠ ਕਰੋ।
ਚੰਨੀ ਸਾਹਿਬ ਨੂੰ ਤਾਂ ਕਾਂਗਰਸ ਪਾਰਟੀ ਵਿੱਚ ਲਿਆਉਣ ਵਾਲਾ ਸਾਡਾ ਪਰਿਵਾਰ ਹੈ। ਮੰਤਰੀ ਬਣਾਇਆ, ਮੰਤਰੀ ਬਣਾਉਣ ਤੋਂ ਬਾਅਦ ਪੰਜਾਬ ਦਾ ਪਹਿਲਾ ਦਲਿਤ ਮੁੱਖ ਮੰਤਰੀ ਬਣਾਇਆ, ਤਾਂ ਬਹੁਤ ਵੱਡਾ ਉਹਨਾਂ ਨੂੰ ਮਾਣ ਪਾਰਟੀ ਦੇ ਚੁੱਕੀ ਹੈ। ਨੂੰ ਪੂਰਨ ਆਸ ਹੈ ਕਿ ਆਉਣ ਵਾਲੀ ਚੌਵੀ ਦੇ ਵਿੱਚ ਪਾਰਟੀ ਸਾਨੂੰ ਇਹ ਮੌਕਾ ਦੇਵੇਗੀ ਤਾਂ ਕਿ ਅਸੀਂ ਚੌਧਰੀ ਸਾਹਿਬ ਦਾ ਜੋ ਜੋ ਇੱਕ ਸੁਪਨਾ ਸੀ, ਚੌਧਰੀ ਸਾਹਿਬ ਦੇ ਜਿਹੜੇ ਅਧੂਰੇ ਕੰਮ ਹੈ, ਉਹ ਪਾਰਲੀਮੈਂਟ ਵਿੱਚ ਜਾ ਕੇ ਉਹ ਪੂਰੇ ਕਰ ਸਕੀਏ। ਜਦੋਂ ਕਿਸੇ ਦੇ ਸਿਰ ਤੋਂ ਉਹਦੇ ਬਾਪ ਦਾ ਸਾਇਆ ਉੱਠ ਜਾਏ, ਹੱਥ ਉੱਠ ਜਾਏ, ਇਹ ਉਹੀ ਜਾਣਦਾ ਹੈ ਜਿਸ ਨਾਲ ਇਹ ਬੀਤੀ ਹੁੰਦੀ ਹੈ।
ਲੋਕ ਸਭਾ ਚੋਣਾਂ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੀ ਕੈਂਪੇਨ ਲਾਂਚ ਕੀਤੀ ਗਈ ਹੈ ਔਰ ਜਿਸ ਤਰੀਕੇ ਦੇ ਨਾਲ ਅੱਜ ਅਰਵਿੰਦ ਕੇਜਰੀਵਾਲ ਸਟੇਜ ਤੋਂ ਬੋਲ ਰਹੇ ਸੀ, ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਪੰਜਾਬ ਦੇ ਤੇਰਾਂ ਐਮਪੀਆਂ ਦੇ ਵਿੱਚੋਂ ਕੋਈ ਪੰਜ ਸਾਲ ਇੱਕ ਐਮਪੀ ਨਹੀਂ ਬੋਲਿਆ। ਕਹਿੰਦੇ ਪਰ ਸਾਡਾ ਰਿੰਕੂ ਸੀ ਜੋ ਇੱਕ ਸਾਲ ਦੇ ਵਿੱਚ ਜਾ ਕੇ ਉੱਥੇ ਬੋਲਿਆ ਔਰ ਉਸ ਦੇ ਵੱਲੋਂ ਪੰਜਾਬ ਦੇ ਮੁੱਦੇ ਚੁੱਕੇ ਗਏ ਨੇ। ਹਾਲਾਂਕਿ ਜਲੰਧਰ ਸੀਟ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਨੇ, ਬਹੁਤ ਸਾਰੀਆਂ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਔਰ ਉੱਥੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਕਹਿੰਦੀ ਕਿ ਅਸੀਂ ਆਪਣੇ ਜਲੰਧਰ ਦਾ ਇੱਕ ਸਾਲ ਦਾ ਰਿਪੋਰਟ ਕਾਰਡ ਔਰ ਸਾਲ ਦਾ ਦੋ ਸਾਲ ਦਾ ਰਿਪੋਰਟ ਕਾਰਡ ਦਿਖਾ ਕੇ ਲੋਕਾਂ ਤੋਂ ਲੋਕ ਸਭਾ ਚੋਣਾਂ ਦੀ ਮੰਗ ਕਰਨੀ ਹੈ, ਵੋਟਾਂ ਮੰਗਣੀਆਂ ਨੇ। ਸਾਡੇ ਨਾਲ ਵਿਕਰਮ ਚੌਧਰੀ ਹੋਣੀ ਮੌਜੂਦ ਨੇ, ਜਲੰਧਰ ਲੋਕ ਸਭਾ ਸੀਟ ਤੋਂ ਆਉਂਦੇ ਨੇ। ਵੱਡੀ ਗੱਲ ਇਹ ਹੈ ਕਿ ਇਸ ਸੀਟ ਦੇ ਉੱਤੇ ਇਹਨਾਂ ਦੇ ਪਿਤਾ ਜੀ ਸੰਤੋਖ ਚੌਧਰੀ ਹੋਣੀ ਐਮਪੀ ਸੀ, ਪਰ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਜਿਸ ਤੋਂ ਬਾਅਦ ਬਾਈ ਇਲੈਕਸ਼ਨ ਵੀ ਹੁੰਦੀ ਹੈ। ਹਾਲਾਂਕਿ ਉਹ ਸੀਟ ਜਿਹੜੀ ਆ ਉਹ ਰਿੰਕੂ ਉਹਨਾਂ ਦੀ ਝੋਲੀ ਪੈ ਜਾਂਦੀ ਹੈ। ਪਰ ਇਸ ਵਾਰ ਤਿਆਰੀਆਂ ਜਲੰਧਰ ਲੋਕ ਸਭਾ ਸੀਟ ਨੂੰ ਲੈ ਕੇ ਕਿਹੋ ਜਿਹੀਆਂ ਨੇ, ਗੱਲਬਾਤ ਕਰਦੇ ਹਾਂ। ਵਿਕਰਮ ਜੀ, ਕਿਵੇਂ ਵੇਖਦੇ ਹੋ ਅੱਜ ਕੈਂਪੇਨ ਲਾਂਚ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਵੱਲੋਂ ਔਰ ਉਹ ਕਹਿੰਦੇ ਕਿ ਤੇਰਾਂ ਦੇ ਐਮਪੀਆਂ ਦੇ ਵਿੱਚੋਂ ਚਾਰ ਸਾਲ ਪੰਜ ਸਾਲ ਕੋਈ ਬੋਲਿਆ ਹੀ ਨਹੀਂ, ਕਹਿੰਦੇ ਸਿਰਫ ਰਿੰਕੂ ਹੀ ਨੇ ਜੋ ਇੱਕ ਸਾਲ ਦੇ ਵਿੱਚ ਬੋਲੇ।
ਇਹ ਤਾਂ ਤੁਸੀਂ ਵੀ ਜਾਣਦੇ ਹੋ ਔਰ ਪੰਜਾਬ ਦੇ ਹਰ ਕੋਨੇ-ਕੋਨੇ 'ਚ ਜਿਹੜੇ ਪੰਜਾਬੀ ਵਸਦੇ ਨੇ ਉਹ ਇਸ ਗੱਲ ਨੂੰ ਜਾਣਦੇ ਨੇ ਕਿ ਪਿਛਲੇ ਸਾਢੇ ਨੌ ਸਾਲ ਜਿੰਨੀ ਦੇਰ ਮੇਰੇ ਪਿਤਾ ਜੀ ਮੈਂਬਰ ਆਫ ਪਾਰਲੀਮੈਂਟ ਜਲੰਧਰੋਂ ਰਹੇ, ਭਾਰਤ ਜੋੜੋ ਯਾਤਰਾ 'ਚ ਰਾਹੁਲ ਜੀ ਦੇ ਨਾਲ ਚੱਲਦੇ ਹੋਏ ਉਹਨਾਂ ਦਾ ਦੇਹਾਂਤ ਹੋਇਆ ਔਰ ਸਾਢੇ ਨੌ ਸਾਲ 'ਚ ਸ਼ਾਇਦ ਹੀ ਕੋਈ ਐਸਾ ਮੁੱਦਾ ਹੋਵੇ ਜਿਹੜਾ ਚੌਧਰੀ ਸਾਹਿਬ ਨੇ ਪਾਰਲੀਮੈਂਟ 'ਚ ਨਾ ਉਠਾਇਆ ਹੋਵੇ।
ਔਰ ਬਹੁਤ ਅੱਛੀ ਉਹਨਾਂ ਦੀ ਪਰਫਾਰਮੈਂਸ ਰਹੀ ਹੈ, ਹੰਡਰਡ ਪਰਸੈਂਟ ਉਹਨਾਂ ਦੀ ਉੱਥੇ ਅਟੈਂਡੈਂਸ ਰਹੀ ਹੈ। ਔਰ ਮਾਨ ਸਾਹਿਬ ਤਾਂ ਚੌਧਰੀ ਸਾਹਿਬ ਦੇ ਨਾਲ ਹਰ ਰੋਜ਼ ਮੁਲਾਕਾਤ ਕਰਦੇ ਸੀ ਸੈਂਟਰਲ ਹਾਲ 'ਚ। ਤਾਂ ਕੇਜਰੀਵਾਲ ਸਾਹਿਬ ਦਾ ਆਹ ਕਹਿਣਾ ਕਿ ਪਿਛਲੇ ਸਾਢੇ ਨੌ ਸਾਲ 'ਚ ਐਮਪੀ ਜਲੰਧਰ ਨੇ ਜਾਂ ਬਾਕੀ ਦੇ ਐਮਪੀਜ਼ ਨੇ ਕੁਛ ਨਹੀਂ ਕੀਤਾ ਔਰ ਇਹਨਾਂ ਦਾ ਇੱਕ ਜਿਹੜਾ ਨੁਮਾਇੰਦਾ ਹੁਣ ਬਾਈ ਇਲੈਕਸ਼ਨ ਜਿੱਤ ਕੇ ਅੱਜ ਲੋਕ ਸਭਾ 'ਚ ਗਿਆ ਹੈ, ਉਹਨੇ ਜਾ ਕੇ ਨੌ ਮਹੀਨਿਆਂ 'ਚ ਹੀ ਸਭ ਕੁਝ ਕਰ ਦਿੱਤਾ, ਤਾਂ ਮੈਂ ਸਮਝਦਾ ਹਾਂ ਕਿ ਬਿਲਕੁਲ ਇੱਕ ਝੂਠ ਹੈ। ਔਰ ਪਾਰਲੀਮੈਂਟ ਦੀ ਜਿਹੜੀ ਪ੍ਰੋਸੀਡਿੰਗਸ ਨੇ ਉਹ ਟੈਂਪਰ ਨਹੀਂ ਹੁੰਦੀਆਂ। ਜਿਸ ਮੈਂਬਰ ਨੇ ਆਪਣੇ ਇਲਾਕੇ ਦੀ, ਆਪਣੇ ਸੂਬੇ ਦੀ ਕੋਈ ਗੱਲ ਕੀਤੀ ਹੈ, ਉਹ ਸਭ ਰਿਕਾਰਡਡ ਹੈ।
ਜਲੰਧਰ ਲੋਕ ਸਭਾ ਸੀਟ ਨੂੰ ਲੈ ਕੇ ਤੁਹਾਡੀਆਂ ਕੀ ਤਿਆਰੀਆਂ ਨੇ, ਚੌਧਰੀ ਪਰਿਵਾਰ ਦੀਆਂ ਕੀ ਤਿਆਰੀਆਂ ਨੇ? ਕਿਉਂਕਿ ਇੱਕ ਲੈਗੇਸੀ ਰਹੀ ਹੈ ਤੁਹਾਡੇ ਪਰਿਵਾਰ ਦੀ, ਚੌਧਰੀ ਸੰਤੋਖ ਸਿੰਘ ਉਹਨਾਂ ਕੋਲ ਇਹ ਸੀਟ ਸੀ ਔਰ ਉਸੇ ਸੀਟ ਤੋਂ ਉਹ ਦੋ ਵਾਰ ਉਹ ਜਿੱਤ ਵੀ ਹਾਸਲ ਕਰਦੇ ਨੇ। ਇਸ ਵਾਰ ਕੀ ਪਰਿਵਾਰ ਵੀ ਇੱਛਾ ਜਤਾ ਰਿਹਾ ਹੈ ਇਸ ਸੀਟ ਨੂੰ ਦੁਬਾਰਾ ਲੜਨ ਦੇ ਲਈ? ਕਿਉਂਕਿ ਪਿਛਲੀ ਵਾਰ ਕਿਉਂਕਿ ਕਰਮਜੀਤ ਕੌਰ ਚੌਧਰੀ ਹਾਲਾਂਕਿ ਉਸ ਫੇਜ਼ ਦੇ ਵਿੱਚੋਂ ਲੜੇ ਜਦੋਂ ਇੱਕ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਸੀ, ਪਰ ਫਿਰ ਵੀ ਉਹ ਹਿੰਮਤ ਜਤਾਉਂਦੇ ਨੇ, ਉਹ ਲੜਦੇ ਨੇ। ਤਾਂ ਕੀ ਇਸ ਵਾਰ ਵੀ ਪਰਿਵਾਰ ਦਾਅਵੇਦਾਰੀ ਕਰ ਰਿਹਾ ਸੀ ਚੋਣ ਲੜਨ?
ਦੇਖੋ ਜੀ, ਪਾਰਟੀ ਹਾਈ ਕਮਾਂਡ ਨੇ ਦੋ ਹਜ਼ਾਰ ਚੌਦਾਂ ਵਿੱਚ ਮੇਰੇ ਪਿਤਾ ਜੀ ਚੌਧਰੀ ਸੰਤੋਖ ਸਿੰਘ ਜੀ ਨੂੰ ਚੋਣ ਲੜਾਉਣ ਦਾ ਫੈਸਲਾ ਕੀਤਾ। ਉਸ ਵੇਲੇ ਵੀ ਦੇਸ਼ ਦੇ ਵਿੱਚ ਕਾਂਗਰਸ ਪਾਰਟੀ ਦੇ ਬਹੁਤ ਘੱਟ ਗਿਣਤੀ ਦੇ ਮੈਂਬਰ ਪਾਰਲੀਮੈਂਟ ਚੁਣ ਕੇ ਗਏ, ਮੇਰੇ ਖਿਆਲ ਤਰਤਾਲੀ ਐਮਪੀਜ਼ ਚੁਣ ਕੇ ਗਏ ਸੀ। ਉਸ ਵੇਲੇ ਵੀ ਬਹੁਤ ਵੱਡੇ ਮਾਰਜਨ ਨਾਲ ਬਹੱਤਰ ਹਜ਼ਾਰ ਦੀ ਲੀਡ ਦੇ ਨਾਲ ਚੌਧਰੀ ਸਾਹਿਬ ਜਲੰਧਰ ਪਾਰਲੀਮੈਂਟ ਜਿੱਤ ਕੇ ਦਿੱਲੀ ਗਏ ਸੀ। ਦੋ ਹਜ਼ਾਰ ਉੱਨੀ ਵਿੱਚ ਵੀ ਕਾਂਗਰਸ ਪਾਰਟੀ ਦੇ ਤਕਰੀਬਨ ਪੰਤਾਲੀ ਲੋਕ ਸਭਾ ਐਮਪੀਜ਼ ਜਿੱਤ ਕੇ ਗਏ, ਉਹਦੇ ਵਿੱਚ ਵੀ ਚੌਧਰੀ ਸਾਹਿਬ ਦਾ ਹਿੱਸਾ ਸੀ ਉਹ, he was part of that. ਤਾਂ ਅਨਫੋਰਚੂਨੇਟਲੀ ਭਾਰਤ ਜੋੜੋ ਯਾਤਰਾ 'ਚ ਉਹਨਾਂ ਦੀ ਦੇਹਾਂਤ ਹੋ ਜਾਂਦਾ ਔਰ ਉਸ ਤੋਂ ਬਾਅਦ ਜਿਮਨੀ ਚੋਣ ਹੁੰਦੀ ਹੈ। ਜਿਮਨੀ ਚੋਣ 'ਚ ਮੇਰੇ ਮਾਤਾ ਜੀ ਬੀਬੀ ਕਰਮਜੀਤ ਕੌਰ ਜੀ ਨੂੰ ਕਾਂਗਰਸ ਪਾਰਟੀ ਆਪਣਾ ਨੁਮਾਇੰਦਾ ਬਣਾਉਂਦੇ ਨੇ ਔਰ ਜਿਸ ਤਰ੍ਹਾਂ ਦੀ ਉਹ ਚੋਣ ਹੋਈ ਉਹ ਕਿਸੇ ਤੋਂ ਲੁਕੀ ਨਹੀਂ ਹੈ। ਪੰਜਾਬ ਦਾ ਪੂਰਾ ਪ੍ਰਸ਼ਾਸਨ, ਪੰਜਾਬ ਦੀ ਪੁਲਿਸ, ਪੰਜਾਬ ਦੀ ਐਡਮਿਨਿਸਟ੍ਰੇਸ਼ਨ, ਪੰਜਾਬ ਦੇ ਸਾਰੇ ਮੰਤਰੀ ਉਸ ਇਲੈਕਸ਼ਨ ਦੇ ਵਿੱਚ ਜੋ ਕੁਝ ਕਰ ਸਕਦੇ ਸੀ ਉਹਨਾਂ ਨੇ ਕੀਤਾ ਔਰ ਤਕਰੀਬਨ ਪਚਵੰਜਾ ਛਪੰਜਾ ਹਜ਼ਾਰ ਵੋਟ ਦੀ ਬੜ੍ਹਤ ਨਾਲ ਆਮ ਆਦਮੀ ਪਾਰਟੀ ਉਹ ਚੋਣ ਜਿੱਤੀ। ਔਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਕਿਸ ਤਰ੍ਹਾਂ ਦੀ ਤਿਆਰੀ ਚੱਲ ਰਹੀ ਹੈ, ਸਾਡੀ ਤਿਆਰੀ ਤਾਂ ਉਸ ਦਿਨ ਹੀ ਸ਼ੁਰੂ ਹੋ ਗਈ ਸੀ ਜਿਸ ਦਿਨ ਰਾਹੁਲ ਗਾਂਧੀ ਜੀ ਭਾਰਤ ਜੋੜੋ ਯਾਤਰਾ ਲੈ ਕੇ ਪੰਜਾਬ ਵਿੱਚ ਆਏ ਸੀ। ਸਾਡਾ ਹਲਕਾ ਸੀ ਜਲੰਧਰ ਪਾਰਲੀਮੈਂਟ ਸੀ, ਮੇਰੀ ਵਿਧਾਨ ਸਭਾ ਸੀ। ਸਾਡੀ ਤਿਆਰੀ ਤਾਂ ਉਸ ਦਿਨ ਤੋਂ ਚੱਲ ਰਹੀ ਹੈ ਔਰ ਬੇਸ਼ੱਕ ਅਸੀਂ ਪਿਛਲਾ ਇਲੈਕਸ਼ਨ ਨਹੀਂ ਜਿੱਤ ਸਕੇ, ਪਰ ਅਸੀਂ ਆਉਣ ਵਾਲੀ ਦੋ ਹਜ਼ਾਰ ਚੌਵੀ ਦੀ ਜਿਹੜੀ ਇਹ ਚੋਣ ਹੈ ਇਹਦੇ ਲਈ ਤਿਆਰ ਬਰ ਤਿਆਰ ਹੈ।
ਤੁਹਾਡੀ ਸੀਟ ਦੇ ਉੱਤੇ ਚਰਚਾਵਾਂ ਚਰਨਜੀਤ ਸਿੰਘ ਚੰਨੀ ਦੀਆਂ ਵੀ ਨੇ ਕਿ ਚੰਨੀ ਨੂੰ ਵੀ ਇੱਥੋਂ ਪਾਰਟੀ ਲੜਾ ਸਕਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਦਲਿਤ ਫੈਕਟਰ ਨੇ ਆਮ ਆਦਮੀ ਪਾਰਟੀ ਦੀ ਉਹ ਦੋ ਹਜ਼ਾਰ ਬਾਈ ਦੀ ਹਨੇਰੀ ਦੇ ਵਿੱਚ ਵੀ ਕੰਮ ਕੀਤਾ ਔਰ ਕਹਿੰਦੇ ਕਿ ਚੰਨੀ ਫੈਕਟਰ ਜਿਹੜਾ ਹੈ ਉੱਥੇ ਦੁਆਬੇ ਦੇ ਵਿੱਚ ਕੰਮ ਆਉਂਦਾ ਔਰ ਜਿਹੜੀਆਂ ਸੀਟਾਂ ਤੁਹਾਨੂੰ ਵੀ ਆਈਆਂ ਨੇ ਸਾਰੀਆਂ ਕਹਿੰਦੇ ਚੰਨੀ ਫੈਕਟਰ ਕਰਕੇ ਹੀ ਆਈਆਂ।
ਮੈਂ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਕਿ ਚੰਨੀ ਫੈਕਟਰ ਕਰਕੇ ਦੁਆਬਾ ਦੇ ਵਿੱਚ ਸਾਡੀਆਂ ਸੀਟਾਂ ਜਿੱਤੀਆਂ। ਤੁਸੀਂ ਜੇ ਪਿਛਲਾ ਇਤਿਹਾਸ ਕੱਢ ਕੇ ਵੀ ਦੇਖ ਲਓ, ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀਆਂ ਜਦੋਂ ਮੈਜੋਰਿਟੀ ਆਉਂਦੀ ਹੈ, ਜਦੋਂ ਘੱਟ ਸੀਟਾਂ ਆਉਂਦੀਆਂ ਨੇ, ਹਮੇਸ਼ਾ ਜ਼ਿਆਦਾ ਸੀਟਾਂ ਜਿਹੜੀਆਂ ਨੇ ਉਹ ਦੁਆਬੇ ਵਿੱਚੋਂ ਇੱਥੇ ਜਿੱਤ ਕੇ ਸਾਡੇ ਨੁਮਾਇੰਦੇ ਆਉਂਦੇ ਨੇ। ਚੰਨੀ ਸਾਹਿਬ ਨੂੰ ਪੰਜਾਬ ਦੀ ਮੁੱਖ ਮੰਤਰੀ ਬਣਨ ਦਾ ਇੱਕ ਬਹੁਤ ਇੱਕ ਸੁਨਹਿਰੀ ਮੌਕਾ, ਮੈਂ ਸਮਝਦਾ ਕਿ ਇੱਕ ਹਿਸਟਰੀ ਕ੍ਰੀਏਟ ਹੋਈ ਹੈ ਇੰਡੀਅਨ ਨੈਸ਼ਨਲ ਕਾਂਗਰਸ ਨੇ।
ਚੰਨੀ ਸਾਹਿਬ ਨੂੰ ਆਉਣਾ ਚਾਹੀਦਾ ਸੀ ਉਰੇ, ਇਸ ਸੀਟ ਤੇ ਲੜਨਾ ਚਾਹੀਦਾ ਕਿ ਨਹੀਂ ਲੜਨਾ ਚਾਹੀਦਾ?
ਸ਼੍ਰੀ ਗੱਲ ਤੇ ਆ ਰਿਹਾ, ਚੰਨੀ ਸਾਹਿਬ ਨੂੰ ਕਾਂਗਰਸ ਪਾਰਟੀ ਨੇ ਕੇਵਲ ਅੱਠ ਸਾਲਾਂ ਦੀ ਕਾਂਗਰਸ ਜੁਆਇਨ ਕਰਨ ਤੋਂ ਬਾਅਦ ਸੀਐਲਪੀ ਲੀਡਰ ਬਣਾਇਆ, ਸੀਐਲਪੀ ਲੀਡਰ ਬਣਾਉਣ ਤੋਂ ਬਾਅਦ ਮੰਤਰੀ ਬਣਾਇਆ, ਮੰਤਰੀ ਬਣਾਉਣ ਤੋਂ ਬਾਅਦ ਪੰਜਾਬ ਦਾ ਪਹਿਲਾ ਦਲਿਤ ਮੁੱਖ ਮੰਤਰੀ ਬਣਾਇਆ। ਤਾਂ ਬਹੁਤ ਵੱਡਾ ਉਹਨਾਂ ਨੂੰ ਮਾਣ ਪਾਰਟੀ ਦੇ ਚੁੱਕੀ ਹੈ। ਪਰ ਇਸ ਇਲੈਕਸ਼ਨ ਦੇ ਵਿੱਚ ਚੰਨੀ ਸਾਹਿਬ ਮੇਰੇ ਤੋਂ ਵੱਡੇ ਨੇ, ਮੇਰੀ ਤਾਂ ਉਹਨਾਂ ਨੂੰ ਇਹੀ ਗੁਜ਼ਾਰਿਸ਼ ਹੈ ਕਿ ਜਿਹੜਾ ਉਹਨਾਂ ਦਾ ਲੋਸਟ ਗਰਾਊਂਡ ਹੈ ਚਮਕੌਰ ਸਾਹਿਬ, ਜਿੱਥੋਂ ਉਹ ਇੱਕ ਆਜ਼ਾਦ ਐਮਐਲਏ ਬਣ ਕੇ ਗਏ, ਇਹ ਅੱਜ ਉਹਨਾਂ ਵਾਸਤੇ ਸੋਚਣ ਦੀ ਗੱਲ ਹੈ ਕਿ ਬਤੌਰ ਮੁੱਖ ਮੰਤਰੀ ਉਹ ਚਮਕੌਰ ਸਾਹਿਬ ਦੀ ਸੀਟ ਕਿਉਂ ਹਾਰੇ। ਔਰ ਜਲੰਧਰ ਦੀ ਜੇ ਤੁਸੀਂ ਗੱਲ ਕਰੋ ਤਾਂ ਜਲੰਧਰ ਦੇ ਵਿੱਚ ਸਾਡੇ ਮੇਰੇ ਨਾਲ ਚਾਰ ਹੋਰ ਐਮਐਲਏ ਸਾਹਿਬਾਨ ਨੇ, ਪੰਜ ਸੀਟਾਂ ਅਸੀਂ ਜਿੱਤ ਕੇ ਆਏ ਹਾਂ। ਔਰ ਅਸੀਂ ਵੀ ਪਾਰਟੀ ਨੂੰ ਬੇਨਤੀ ਕੀਤੀ ਹੈ ਕਿ ਦੋ ਹਜ਼ਾਰ ਚੌਵੀ ਦੀ ਜਿਹੜੀ ਇਲੈਕਸ਼ਨ ਹੈ ਉਹਦੇ ਵਿੱਚ ਸਾਨੂੰ ਕੰਸੀਡਰ ਕੀਤਾ ਜਾਵੇ। ਔਰ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਜਿਸ ਡੈਡੀਕੇਸ਼ਨ ਨਾਲ, ਜਿਸ ਜਜ਼ਬੇ ਦੇ ਨਾਲ ਮੇਰੇ ਪਿਤਾ ਚੌਧਰੀ ਸੰਤੋਖ ਸਿੰਘ ਜੀ ਨੇ ਪਾਰਟੀ ਦੀ ਆਈਡੀਓਲੋਜੀ, ਪਾਰਟੀ ਦੀ ਸੋਚ, ਪਾਰਟੀ ਦਾ ਝੰਡਾ ਆਪਣੇ ਅਖੀਰਲੇ ਦਮ ਤੱਕ ਚੱਕ ਕੇ ਰੱਖਿਆ, ਪਾਰਟੀ ਜਦੋਂ ਵੀ ਕੋਈ ਫੈਸਲਾ ਲਏਗੀ ਉਹ ਸਾਰੀਆਂ ਗੱਲਾਂ ਨੂੰ ਮੋਹਰੇ ਰੱਖ ਕੇ ਉਹ ਫੈਸਲਾ।
ਕਿ ਪਾਰਟੀ ਨੇ ਫੈਸਲਾ ਤਾਂ ਤਮਾਮ ਸਰਵੇਜ਼, ਤਮਾਮ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਲੈਣਾ ਹੈ, ਪਰ ਜਿਸ ਤਰੀਕੇ ਨਾਲ ਜੋ ਚਰਚਾਵਾਂ, ਇੰਟਰਨਲ ਚਰਚਾਵਾਂ ਨੇ ਜਾਂ ਜੋ ਦਿੱਲੀ ਦੇ ਵਿੱਚ ਚਰਚਾਵਾਂ ਚੱਲ ਰਹੀਆਂ ਨੇ, ਜੇ ਪਾਰਟੀ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰ ਦਿੰਦੀ ਹੈ ਤਾਂ ਕੀ ਚੌਧਰੀ ਪਰਿਵਾਰ ਸਪੋਰਟ ਕਰੇਗਾ? ਹਾਲਾਂਕਿ ਅਸੀਂ ਕਹਿੰਦੇ ਹਾਂ ਕਿ ਤੁਹਾਡੀ ਦਾਅਵੇਦਾਰੀ ਹੈ, ਕੀ ਪਤਾ ਤੁਹਾਨੂੰ ਵੀ ਉਤਾਰ ਦੇਵੇ। ਤਾਂ ਕੀ ਸਮੇਂ ਦੇ ਸਮੀਕਰਨ ਕਿਹੋ ਜਿਹੇ ਹੋਣਗੇ? ਚੰਨੀ ਦੇ ਆਉਣ ਨਾਲ ਕੋਈ ਤੁਹਾਨੂੰ ਲੱਗਦਾ ਕਿ ਤੁਹਾਡਾ ਫਾਇਦਾ ਹੋਊਗਾ ਜਲੰਧਰ ਸੀਟ?
ਦੇਖੋ ਜੀ, ਸਾਡੀ ਪਾਰਟੀ ਦੇ ਵਿੱਚ ਸਾਡੇ ਪਰਿਵਾਰ ਦੀ ਤਕਰੀਬਨ ਅਠਾਨਵੇਂ ਸਾਲ ਹੋਣ ਜਾ ਰਹੇ ਨੇ। ਮੇਰੇ ਲੇਟ ਗ੍ਰੈਂਡਫਾਦਰ ਮਾਸਟਰ ਗੁਰਬੰਤਾ ਸਿੰਘ ਜੀ ਸੱਤ ਵਾਰੀ ਐਮਐਲਏ ਬਣੇ। ਉੱਨੀ ਸੌ ਬਹੱਤਰ ਚ ਉਹ ਇਸ ਵਿਧਾਨ ਸਭਾ ਵਿੱਚ ਅਨਅਪੋਜ਼ਡ ਜਿੱਤ ਕੇ ਆਏ। ਉਸ ਤੋਂ ਬਾਅਦ ਕਰਤਾਰਪੁਰ ਦੀ ਸੀਟ ਮੇਰੇ ਮੇਰੇ ਫਾਦਰ ਦੇ ਬ੍ਰਦਰ ਚੌਧਰੀ ਜਗਜੀਤ ਸਿੰਘ ਨੇ ਪੰਜ ਵਾਰ ਰਿਪਰੈਜ਼ੈਂਟ ਕੀਤੀ, ਉਹਨਾਂ ਦੇ ਬੇਟੇ ਨੇ ਪਿਛਲੀ ਵਾਰ ਕੀਤੀ, ਐਤਕੀ ਮੈਂ ਫਲੋਰ ਕਰ ਰਿਹਾ। ਦੋ ਵਾਰ ਮੇਰੇ ਪਿਤਾ ਜੀ ਇੱਥੋਂ ਵਿਧਾਇਕ ਰਹੇ, ਦੋ ਵਾਰ ਮੈਂਬਰ ਪਾਰਲੀਮੈਂਟ ਰਹੇ। ਮੈਂ ਇਹ ਸਮਝਦਾ ਹਾਂ ਕਿ ਜੋ ਸਾਡੀ ਪਾਰਟੀ ਪ੍ਰਤੀ ਵਫਾਦਾਰੀ ਹੈ ਔਰ ਪਾਰਟੀ ਪ੍ਰਤੀ ਜੋ ਅਸੀਂ ਇੰਨੇ ਅਠਾਨਵੇਂ ਸਾਲ ਕੰਮ ਕੀਤਾ ਹੈ, ਇਸ ਮੌਕੇ, ਜਿਸ ਮੌਕੇ ਮੇਰੇ ਪਿਤਾ ਨੇ ਆਪਣੇ ਆਪਣੀ ਆਪਣੀ ਸਿਹਤ ਦੀ ਪਰਵਾਹ ਨਾ ਕਰਦੇ ਹੋਏ ਸਵੇਰੇ ਪੰਜ ਵਜੇ ਜੋ ਐਡੀ ਭਾਰੀ ਠੰਡ ਦੇ ਵਿੱਚ ਪਾਰਟੀ ਦਾ ਝੰਡਾ ਫੜ ਕੇ ਭਾਰਤ ਜੋੜੋ ਯਾਤਰਾ 'ਚ ਉਹਨਾਂ ਨੇ ਆਪਣਾ ਆਪਣੇ ਪ੍ਰਾਣ ਦਿੱਤੇ, ਉਸ ਨੂੰ ਪਾਰਟੀ ਮੇਰਾ ਨਹੀਂ ਖਿਆਲ ਕਿ ਭੁਲਾਏਗੀ ਔਰ ਮੈਨੂੰ ਪੂਰਨ ਆਸ ਹੈ ਕਿ ਆਉਣ ਵਾਲੀ ਚੌਵੀ ਦੇ ਵਿੱਚ ਪਾਰਟੀ ਸਾਨੂੰ ਇਹ ਮੌਕਾ ਦੇਵੇਗੀ ਤਾਂ ਕਿ ਅਸੀਂ ਚੌਧਰੀ ਸਾਹਿਬ ਦਾ ਜੋ ਜੋ ਇੱਕ ਸੁਪਨਾ ਸੀ, ਚੌਧਰੀ ਸਾਹਿਬ ਦੇ ਜਿਹੜੇ ਅਧੂਰੇ ਕੰਮ ਹੈ, ਉਹ ਪਾਰਲੀਮੈਂਟ ਵਿੱਚ ਜਾ ਕੇ ਉਹ ਪੂਰੇ ਕਰ ਸਕੀਏ।
ਕਿ ਉਹ ਤੁਹਾਡੀਆਂ ਅੱਖਾਂ 'ਚ ਵੀ ਨਜ਼ਰ ਆ ਰਿਹਾ ਜਦੋਂ ਤੁਸੀਂ ਉਹ ਪਲ ਯਾਦ ਕਰ ਰਹੇ ਹੋ, ਤਾਂ ਪਿਤਾ ਦੀ ਕਮੀ ਤਾਂ ਉਹ ਕਿਤੇ ਨਾ ਕਿਤੇ ਹਮੇਸ਼ਾ ਸਾਰੀ ਜ਼ਿੰਦਗੀ ਰਹਿਣੀ ਹੈ, ਪਰ ਜਦੋਂ ਇਹੋ ਜਿਹਾ ਕਰੂਸ਼ੀਅਲ ਟਾਈਮ ਆ ਜਾਂਦਾ, ਜਦੋਂ ਸਿਆਸਤ ਵੀ ਹੁੰਦੀ ਹੈ, ਤਾਂ ਲੱਗਦਾ ਕਿ
ਕਰੂਸ਼ਲ ਟਾਈਮ ਤਾਂ ਜਦੋਂ ਕਿਸੇ ਦੇ ਸਿਰ ਤੋਂ ਉਹਦੇ ਬਾਪ ਦਾ ਸਾਇਆ ਉੱਠ ਜਾਏ, ਹੱਥ ਉੱਠ ਜਾਏ, ਇਹ ਉਹੀ ਜਾਣਦਾ ਹੈ ਜਿਸ ਨਾਲ ਇਹ ਬੀਤੀ ਹੁੰਦੀ ਹੈ। ਮੇਰੀ ਤਾਂ ਚੰਨੀ ਸਾਹਿਬ ਨੂੰ ਵੀ ਇਹ ਬੇਨਤੀ ਹੈ ਕਿ ਬਹੁਤ ਵੱਡੇ ਲੀਡਰ ਨੇ, ਪੰਜਾਬ ਦੇ ਮੁੱਖ ਮੰਤਰੀ ਰਹਿ ਲਏ। ਪਹਿਲੀ ਤਾਂ ਮੇਰੀ ਉਹਨਾਂ ਨੂੰ ਇਹੀ ਐਡਵਾਈਸ ਹੈ ਕਿ ਉਹ ਚਮਕੌਰ ਸਾਹਿਬ ਦਾ ਜਿਹੜਾ ਉਹਨਾਂ ਦਾ ਕਿਲ੍ਹਾ ਢਿਆ, ਉਸ ਨੂੰ ਵਾਪਸ ਜਾ ਕੇ ਜਿੱਤਣ, ਉਸ ਨੂੰ ਜਿੱਤ ਕੇ ਫਿਰ ਅਗਲਾ ਕੋਈ ਪਾਰਲੀਮੈਂਟ ਦਾ ਉਹ ਚੋਣ ਲੜਨ। ਬਾਕੀ ਪਾਰਟੀ ਪਾਰਟੀ ਸੁਪਰੀਮ ਪਾਰਟੀ ਹੁਣ ਕੀ ਫੈਸਲਾ ਲੈਂਦੀ ਹੈ ਆਉਣ ਵਾਲੇ ਦਿਨਾਂ 'ਚ ਸਾਰੇ।
ਤੁਹਾਡੀ ਬੇਨਤੀ ਵੀ ਹੈ ਚੰਨੀ ਉਹਨਾਂ ਨੂੰ ਕਿ ਸਾਡੇ ਘੱਟੋ ਘੱਟ ਸਾਡੀ ਸੀਟ ਦੇ ਉੱਤੇ ਤਾਂ ਨਾ ਆ ਕੇ ਤੁਸੀਂ ਇਸ ਤਰੀਕੇ ਨਾਲ ਘੁਸਪੈਠ ਕਰੋ।
ਨਹੀਂ, ਮੈਂ ਚੰਨੀ ਸਾਹਿਬ ਨੂੰ ਤਾਂ ਕਾਂਗਰਸ ਪਾਰਟੀ ਵਿੱਚ ਲਿਆਉਣ ਵਾਲਾ ਸਾਡਾ ਪਰਿਵਾਰ ਹੈ। ਇੱਕ ਕਾਉਂਸਲਰ ਸਨ ਜਦੋਂ ਆਜ਼ਾਦ, ਉਹਨਾਂ ਨੂੰ ਸਾਡੇ ਤਾਇਆ ਜੀ ਲੋਕਲ ਬਾਡੀ ਮੰਤਰੀ ਸੀ, ਉਹਨਾਂ ਨੂੰ ਜੁਆਇਨ ਕਰਾਇਆ। ਉਸ ਤੋਂ ਬਾਅਦ ਫਿਰ ਇਹ ਆਜ਼ਾਦ ਵੀ ਲੜੇ। ਆਜ਼ਾਦ ਲੜਨ ਤੋਂ ਬਾਅਦ ਫਿਰ ਇਹਨਾਂ ਨੂੰ ਪਾਰਟੀ ਫਿਰ ਜੁਆਇਨ ਕਰਾਈ ਕਾਂਗਰਸ ਪਾਰਟੀ, ਔਰ ਇਹ ਸੀਐਲਪੀ ਬਣੇ, ਫਿਰ ਮੰਤਰੀ ਬਣੇ, ਫਿਰ ਮੁੱਖ ਮੰਤਰੀ ਬਣੇ। ਤਾਂ ਮੈਨੂੰ ਨਹੀਂ ਲੱਗਦਾ ਕਿ ਚੰਨੀ ਸਾਹਿਬ ਵੀ ਜਲੰਧਰ ਸੀਟ ਆਉਣ ਤੇ ਪਾਰਟੀ ਦੇ ਪਾਰਟੀ ਨੂੰ ਕਹਿ ਰਹੇ ਨੇ ਜਾਂ ਪਾਰਟੀ ਨੂੰ ਉਹਨਾਂ ਨੇ ਬੇਨਤੀ ਕੀਤੀ ਹੈ। ਮੈਨੂੰ ਇਹਦੇ ਬਾਰੇ ਪਤਾ ਨਹੀਂ, ਪਰ ਮੈਨੂੰ ਉਮੀਦ ਹੈ ਕਿ ਉਹ ਜੇ ਚੋਣ ਵਾਕਈ ਕਿਤੋਂ ਲੜਨਾ ਚਾਹੁੰਦੇ ਨੇ ਪਾਰਲੀਮੈਂਟ ਦੀ, ਤਾਂ ਪੂਰਾ ਪੰਜਾਬ ਉਹਨਾਂ ਵਾਸਤੇ ਖਾਲੀ ਹੈ ਔਰ ਪੂਰੇ ਪੰਜਾਬ ਦੇ ਵਿੱਚ ਜਾ ਕੇ ਕਿਤੇ ਵੀ ਇਲੈਕਸ਼ਨ ਲੜ ਸਕਦੇ ਨੇ, ਕਿਉਂਕਿ ਮੁੱਖ ਮੰਤਰੀ ਰਹੇ ਨੇ।
ਧੰਨਵਾਦ ਵਿਕਰਮ ਜੀ। ਤਾਂ ਵਿਕਰਮ ਚੌਧਰੀ ਇਹੀ ਗੱਲ ਕਹਿ ਰਹੇ ਨੇ, ਹਾਲਾਂਕਿ ਭਾਵੁਕ ਵੀ ਹੋਏ ਨੇ ਪਿਤਾ ਨੂੰ ਯਾਦ ਕਰਕੇ, ਔਰ ਇਹੀ ਗੱਲ ਕਰ ਰਹੇ ਨੇ ਕਿ ਚਰਨਜੀਤ ਸਿੰਘ ਚੰਨੀ ਤਾਂ ਬਤੌਰ ਮੁੱਖ ਮੰਤਰੀ ਰਹੇ ਨੇ, ਤਾਂ ਪੰਜਾਬ ਤੋਂ ਕਿਤੇ ਵੀ ਜਾ ਕੇ ਕਹਿੰਦੇ ਚੋਣ ਲੜਨ, ਪਰ ਆਹ ਸੀਟ ਦੇ ਉੱਤੇ ਕਹਿੰਦੇ ਕਿ ਜ਼ਰੂਰ ਧਿਆਨ ਦਿੱਤਾ ਜਾਵੇ, ਕਿਉਂਕਿ ਸਾਡੇ ਪਰਿਵਾਰ ਦੀ ਇੱਕ ਵੱਡੀ ਦੇਣ ਹੈ ਪਾਰਟੀ ਨੂੰ, ਇੱਕ ਪਾਰਟੀ ਦੇ ਨਾਲ ਲੰਬੇ ਸਮੇਂ ਤੋਂ ਜੁੜੇ ਰਹੇ। ਤਾਂ ਇਸ ਸੀਟ ਦੇ ਉੱਤੇ ਹੁਣ ਪਾਰਟੀ ਕੀ ਫੈਸਲਾ ਲੈਂਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ।